ਹਾਂਜੀ ਵੀਰੋ, ਇਹ 5 ਸਾਲ ਦਾ ਮਾਸੂਮ ਜਿਹਾ ਬੱਚਾ ਭਈਆਂ ਨੇ ਮਾਰ ਦਿੱਤਾ। ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋ ਰਹੀਆਂ ਨੇ ਪੰਜਾਬ 'ਚ। ਪੰਜਾਬ 'ਚ ਹੀ ਪੰਜਾਬੀਆਂ ਨੂੰ ਕੁੱਟਿਆ ਜਾ ਰਿਹਾ ਆ, ਪੰਜਾਬੀ ਕੁੱਟ ਖਾ ਰਹੇ ਆ। ਹੁੰਦਾ ਕੀ ਆ, ਕਿਤੇ ਕੋਈ ਝਗੜਾ ਹੁੰਦਾ ਪੰਜਾਬੀ ਦਾ, ਸਾਰੇ ਕੈਨੇਡਾ ਜਾਂ ਬਾਹਰਲੀਆਂ ਕੰਟਰੀਆਂ ਜਾ ਕੇ ਬੈਠੇ ਆ ਭਈਏ, ਸਾਰੇ ਯੂਪੀ ਬਿਹਾਰ ਦੇ ਪੰਜਾਬ ਆਏ ਹੋਏ ਆ। ਕੋਈ ਮਾੜੀ ਜਿਹੀ ਘਟਨਾ ਹੁੰਦੀ ਆ ਤੇ ਉਸੇ ਵੇਲੇ ਭਈਏ ਇਕੱਠੇ ਹੋ ਜਾਂਦੇ ਆ। ਤੇ ਕਈ ਜਗ੍ਹਾ ਅਕਸਰ ਅਕਸਰ, ਅਸੀਂ ਸੋਚਿਆ ਸੀ ਕਦੀ ਕਿ ਅਸੀਂ ਪੰਜਾਬ ਵਿੱਚ ਰਹਿ ਕੇ ਹੀ ਕੁੱਟ ਖਾਵਾਂਗੇ, ਅਸੀਂ ਆਪਣੀ ਸਟੇਟ ਵਿੱਚ ਹੀ ਸਾਨੂੰ ਕੁੱਟ ਪਊਗੀ, ਹੈ ਨਾ? ਇਹ ਵੀਰੋ, ਗਾਣੇ ਵਾਲਿਆਂ ਤੇ ਢਾਡੀਆਂ ਰਾਗੀਆਂ ਨੇ ਸਾਨੂੰ ਹੋਰ ਹੀ ਕੁਝ ਦੱਸੀ ਗਿਆ, ਅਸੀਂ ਸੂਰਮੇ ਹੁੰਦੇ, ਅਸੀਂ ਉਹ ਹੁੰਦੇ, ਅਸੀਂ ਉਹ ਹੁੰਦੇ, ਅਸੀਂ ਆਹ, ਅਸੀਂ ਉਹ। ਉਹ ਇੱਕ ਝੂਠ ਆ ਵੀਰੋ। ਜੋ ਸਾਡੀ ਅਸਲ ਸੱਚਾਈ ਆ, ਉਹ ਕੁਝ ਹੋਰ ਆ। ਉਹ ਇਹ ਆ ਕਿ ਅਸੀਂ ਪੰਜਾਬ ਵਿੱਚ ਵੀ ਬਹੁ ਗਿਣਤੀ ਨਹੀਂ ਹੈਗੇ, ਘੱਟ ਗਿਣਤੀਆਂ ਵਿੱਚ ਹੁੰਦੇ ਜਾ ਰਹੇ ਹਾਂ। ਤੇ ਯੂਪੀ ਬਿਹਾਰ ਦੇ ਲੋਕ ਇੱਥੇ ਆ ਕੇ ਸ਼ਰੇਆਮ ਸਾਡੇ ਨਾਲ ਛਿੱਤਰ ਪਰੇਡ ਕਰ ਰਹੇ ਆ, ਸਾਡਾ ਨੁਕਸਾਨ ਕਰ ਰਹੇ ਆ। ਬਹੁਤ ਸਾਰੀਆਂ ਕਹਾਣੀਆਂ ਡੇਲੀ ਸਾਹਮਣੇ ਆਈਆਂ, ਸਾਡੇ ਨਾਲ ਕੁੱਟਮਾਰ ਕਰ ਰਹੇ ਆ, ਬੱਚੇ ਚੋਰੀ ਕਰ ਰਹੇ, ਹੋਰ ਤਰ੍ਹਾਂ ਤਰ੍ਹਾਂ ਦੀਆਂ ਚੋਰੀਆਂ ਕਰ ਰਹੇ ਆ ਪੰਜਾਬ ਵਿੱਚ ਹੀ। ਇਹ ਸੱਚ ਆ। ਇਹ ਕਦੀ ਕਿਸੇ ਕਲਾਕਾਰ ਨੇ ਨਹੀਂ ਗਾਇਆ, ਨਾ ਕਿਸੇ ਰਾਗੀ ਢਾਡੀ ਨੇ ਗਾਇਆ, ਨਾ ਕਿਸੇ ਬਾਬੇ ਨੇ ਹੀ ਇਹ ਗੱਲ ਕਹੀ ਆ। ਸਾਨੂੰ ਆਇਨਾ ਵਿਖਾਉਣ ਵਾਲਾ ਕੋਈ ਨਹੀਂ, ਸਾਨੂੰ ਗਲਤ ਰਸਤੇ ਵਿਖਾਉਣ ਵਾਲੇ ਬਹੁਤ ਨੇ। ਨਚਾਰ ਭੰਡ ਮਹਿਕਮਾ, ਸਾਡੀਆਂ ਫਿਲਮਾਂ, ਸਭ ਕੁਝ ਸਾਨੂੰ ਗਲਤ ਰਾਹ ਪਾਉਂਦੀਆਂ। ਸਾਡਾ ਸਹੀ ਰਸਤਾ, ਸਾਡੀ ਸਹੀ ਸਟੇਟਸ ਕੀ ਆ, ਉਹਦੇ ਬਾਰੇ ਸਾਨੂੰ ਨਹੀਂ ਦੱਸਿਆ ਜਾਂਦਾ। ਪਬਲਿਕ ਨੂੰ ਮੂਰਖ ਬਣਾਇਆ ਗਿਆ ਪੰਜਾਬ ਦੀ ਨੂੰ ਪਿਛਲੇ ਕਈ ਸਾਲਾਂ ਤੋਂ। ਵੀਰੋ, ਹਾਲੇ ਵੀ ਵਕਤ ਆ, ਅਸੀਂ ਆਪਣੇ ਆਪ ਨੂੰ ਪਛਾਣੀਏ, ਆਪਣੀ ਸਟੇਟ ਨੂੰ ਪਛਾਣੀਏ, ਆਪਣੀ ਧਰਤੀ ਨੂੰ ਪਛਾਣੀਏ ਤੇ ਆਪਾਂ ਇੱਥੇ ਕੁਝ ਕ੍ਰੀਏਸ਼ਨ ਕਰੀਏ ਤਾਂ ਕਿ ਇਹ ਸਾਡੀ ਧਰਤੀ ਸਾਡੇ ਕੋਲ ਰਹਿ ਸਕੇ। ਇੱਥੇ ਯੂਪੀ ਬਿਹਾਰ ਵਾਲੇ ਆ ਕੇ ਜੋ ਰੋਜ਼ ਦੀ ਰੋਜ਼ ਕਬਜ਼ਾ ਕਰ ਰਹੇ, ਉਹ ਕਬਜ਼ਾ ਉਹਨਾਂ ਦਾ ਨਾ ਹੋਵੇ ਤੇ ਸਾਡੀ ਹੀ ਮਲਕੀਅਤ ਇਸ ਧਰਤੀ ਤੇ ਬਣੀ ਰਵੇ। ਹੁਣ ਜਿੱਥੇ ਅਸੀਂ ਰੋਜ਼ ਕੁੱਟ ਖਾ ਰਹੇ ਹਾਂ, ਉੱਥੇ ਸਾਡੀ ਕਿੰਨੀ ਕੁ ਮਲਕੀਅਤ ਆ, ਇਹ ਤੁਸੀਂ ਸਮਝ ਹੀ ਸਕਦੇ ਹੋ। ਇਹ ਬੱਚੇ ਦਾ ਪੂਰੇ ਪੰਜਾਬ ਵਿੱਚ ਰੋਸ ਆ ਤੇ ਹਰ ਸ਼ਹਿਰ 'ਚ ਧਰਨੇ ਕੱਢੇ ਜਾ ਰਹੇ ਆ। ਸੰਸਥਾਵਾਂ ਕਹਿੰਦੀਆਂ, ਚਲੋ ਆਪਾਂ ਵੀ ਧਰਨਾ ਕੱਢੀਏ। ਦੂਜੀ ਸੰਸਥਾ ਦੂਜੇ ਸ਼ਹਿਰ ਦੀ, ਉਹ ਕਹਿੰਦੀ, ਚਲੋ ਆਪਾਂ ਵੀ ਧਰਨਾ ਕੱਢੀਏ। ਇਸ ਤਰ੍ਹਾਂ ਸਾਰੇ ਪੰਜਾਬ 'ਚ ਧਰਨੇ ਕੱਢੇ ਗਏ ਆ, ਪਰ ਮੇਨ ਜੋ ਸਮੱਸਿਆਵਾਂ, ਉਹਨਾਂ ਵੱਲ ਕੋਈ ਨਹੀਂ ਜਾਂਦਾ। ਪੰਜਾਬ ਦੀ ਜਨਤਾ ਇੱਕਦਮ ਅਨਪੜ੍ਹ ਹੋ ਚੁੱਕੀ ਆ। ਪਿਛਲੇ 40 ਸਾਲ ਤੋਂ ਜੋ ਸਾਨੂੰ ਝੂਠਾ ਪੰਜਾਬ ਦਿਖਾਇਆ ਜਾ ਰਿਹਾ, ਜੋ ਅਸੀਂ ਹੈਗੇ ਉਹ ਨਹੀਂ, ਸਾਨੂੰ ਕੁਝ ਹੋਰ ਹੀ ਦਿਖਾਇਆ ਜਾ ਰਿਹਾ ਕਿ ਅਸੀਂ ਪਤਾ ਨਹੀਂ ਕੋਈ ਬਦਮਾਸ਼ ਆ, ਡਾਕੂ ਖਤਰਨਾਕ ਹੁੰਦੇ, ਉਹ ਹੁੰਦੇ, ਗੋਲੀਆਂ ਚਲਾ ਦਿੰਦੇ ਹੈਂ, ਤੇ ਉਹ ਨਹੀਂ ਹੈਗਾ ਵੀਰੋ। ਸਾਡੇ ਪੰਜਾਬ ਦੀ ਬਹੁਤ ਜਿਹੜੀ ਕਿਸਾਨ ਮਹਿਕਮਾ ਤੇ ਮਜ਼ਦੂਰ ਮਹਿਕਮਾ, ਉਹ ਰੋਟੀ ਤੱਕ ਹੀ ਮੁਹਤਾਜ ਆ।
ਹੁਣ ਜਿਨ੍ਹਾਂ ਦੀਆਂ ਫਸਲਾਂ ਪਾਣੀਆਂ 'ਚ ਮਾਰੀਆਂ ਗਈਆਂ ਆ, ਉਹਨਾਂ ਕੋਲ 10-10 ਸਾਲ ਖੜ੍ਹੇ ਨਹੀਂ ਹੋ ਹੋਣਾ। ਜਿਨ੍ਹਾਂ ਦੀਆਂ ਫਸਲਾਂ ਜ਼ਮੀਨਾਂ ਵਿੱਚ ਰੇਤੋ ਆ ਕੇ ਪੈ ਜਾਣੀਆਂ, ਉਹਨਾਂ ਦੇ ਸਿਰ ਕਰਜ਼ੇ ਚੜ੍ਹ ਜਾਣੇ ਆ ਤੇ ਉਹਨਾਂ ਕੋਲ ਅਗਲੇ ਕਿੰਨੇ ਸਾਲ ਖੇਤੀ ਕਰਕੇ ਆਪਣੇ ਸਿਰ ਤੇ ਖੜ੍ਹੇ ਨਹੀਂ ਹੋ ਪਾਉਣਾ। ਜਿਹੜਾ ਫੰਡ ਮਹਿਕਮਾ ਆ, ਫੰਡ ਬਹੁਤ ਆਇਆ, ਪਰ ਉਹ ਕੁਛ ਕੁ ਉੱਪਰਲੇ ਲੋਕਾਂ ਨੇ ਗਡਾਉਨਿੰਗ ਕਰ ਲਈ, ਮਾਲ ਇਕੱਠਾ ਕਰ ਲਿਆ, ਬਾਕੀ ਪੰਜਾਬ ਕੋਲ ਕੁਛ ਨਹੀਂ ਹੱਥ ਆਇਆ। ਸਿਰਫ ਸੋਸ਼ਲ ਮੀਡੀਆ ਤੇ ਝੂਠੀਆਂ ਛੁਰਲੀਆਂ ਛੱਡੀ ਜਾ ਰਹੀਆਂ। ਕਿਸੇ ਨੇ ਟਰੈਕਟਰ ਦਾਨ ਕਰਤੇ ਜੀ ਇੰਨੇ, ਕਿਸੇ ਨੇ ਪਿੰਡ ਲੈ ਲਿਆ ਗੋਦ, ਕਿਸੇ ਨੇ ਉਹ ਕਰਤਾ, ਕਿਸੇ ਨੇ ਉਹ, ਪਰ ਉਹ ਕਿਹੜੇ ਪਿੰਡ ਗੋਦ ਲਏ ਉਹਦਾ ਕੋਈ ਕਿਸੇ ਨੂੰ ਪਤਾ ਨਹੀਂ, ਕਿਹੜੇ ਕਿਸਾਨ ਨੂੰ ਟਰੈਕਟਰ ਮਿਲੇ ਕੁਛ ਨਹੀਂ ਪਤਾ। ਸਿਰਫ ਅਸੀਂ ਇੰਨੇ ਕੁ ਅਨਪੜ੍ਹ ਹੋ ਗਏ ਹਾਂ ਕਿ ਸਾਨੂੰ ਕੋਈ ਵੀ ਸੋਸ਼ਲ ਮੀਡੀਆ ਤੇ ਮੂਰਖ ਬਣਾ ਕੇ ਬੜੀ ਆਸਾਨੀ ਨਾਲ ਲੁੱਟ ਸਕਦਾ ਆ। ਵੀਰੋ, ਇਹ ਚੀਜ਼ਾਂ ਸੋਚਣੀਆਂ ਪੈਣੀਆਂ। ਪੰਜਾਬ ਵਿੱਚ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਹੈਗਾ ਜੋ ਜਨਤਾ ਨੂੰ ਸਿੱਧੇ ਰਾਹ ਪਾ ਸਕੇ, ਜਨਤਾ ਵਿੱਚ ਜਾਗਰਤੀ ਪੈਦਾ ਕਰ ਸਕੇ। ਜੇ ਕੋਈ ਕਰੂਗਾ ਤਾਂ ਉਹ ਪਤਾ ਨਹੀਂ ਕਿੱਥੇ ਗਾਇਬ ਹੋ ਜਾਣਾ, ਉਹਦਾ ਪਤਾ ਹੀ ਨਹੀਂ ਲੱਗਣਾ। ਤੇ ਵੀਰੋ, ਭਈਏ ਪੰਜਾਬ ਵਿੱਚ ਘਰ ਕਰ ਗਏ ਆ ਯਾਰ, ਉਹਨਾਂ ਨੇ ਆਪਣਾ ਜੁਗਾੜ ਬਣਾ ਲਿਆ, ਖਰੀਦ ਲਈ ਅੱਧੀ ਪੰਜਾਬ ਦੀ ਜ਼ਮੀਨ ਔਰ ਦਿਨ ਬ ਦਿਨ ਉਹ ਵਧਦੇ ਜਾ ਰਹੇ ਆ। ਅਸੀਂ ਸਿਰਫ ਮਾੜਾ ਮੋਟਾ ਧਰਨਾ, ਵੀਡੀਓ, ਬਸ ਉੱਥੋਂ ਤੱਕ ਸੀਮਿਤ ਹੋ ਗਏ। ਕੋਈ ਵੀ ਇਹੋ ਜਿਹਾ ਕਦਮ ਨਹੀਂ ਚੱਕਿਆ ਜਾ ਰਿਹਾ ਜਿਹੜਾ ਸਾਡੇ ਵਾਸਤੇ ਕਿਸੇ ਪਾਸਿਓਂ ਲਾਹੇਮੰਦ ਹੋਵੇ। ਵੀਰੋ, ਸਭ ਤੋਂ ਵੱਡੀ ਗੱਲ ਇਹ ਆ ਵੀ ਪੰਜਾਬ ਦੇ ਨੌਜਵਾਨਾਂ ਨੂੰ ਕੋਈ ਤਾਂ ਸਮਝਾਵੇ ਵੀ ਵਿਦੇਸ਼ ਨਾ ਜਾਓ ਤੇ ਚਾਈਨਾ ਵਾਂਗੂ ਆਪਣਾ ਹੀ ਇੱਥੇ ਇੱਕ ਟ੍ਰੇਡ ਸਰਕਲ ਕ੍ਰੀਏਟ ਕਰੋ। ਜਿਸ ਦੇਸ਼ 'ਚ ਕੁਛ ਨਹੀਂ ਹੁੰਦਾ, ਉਸ ਦੇਸ਼ 'ਚ ਵੀ ਕੁਛ ਨਾ ਕੁਛ ਨਾ ਉਹ ਟ੍ਰੇਡ ਸਰਕਲ ਕ੍ਰੀਏਟ ਕਰਕੇ ਕਰੋੜਪਤੀ, ਅਰਬਪਤੀ ਬਣ ਜਾਂਦੇ। ਪਰ ਸਾਡੇ ਤਾਂ, ਸਾਡੇ ਕੋਲ ਫਸਲਾਂ ਆ, ਅਸੀਂ ਫਸਲਾਂ ਨੂੰ ਟਰਾਲੇ ਭਰ ਭਰ ਕੇ ਮੰਡੀ ਸੁੱਟ ਆਉਂਦੇ ਆ, ਜਿਨ੍ਹਾਂ ਦੀ ਕੋਈ ਵੈਲਿਊ ਨਹੀਂ ਪੈਂਦੀ। ਸਾਡੇ ਕਿਸਾਨ ਕਿਉਂ ਨਹੀਂ ਫੈਕਟਰੀਆਂ ਲਾਉਂਦੇ? ਛੋਟੇ ਕ੍ਰੈਸ਼ਰ, ਛੋਟੇ ਸੈਲਰ, ਛੋਟੇ ਲੈਵਲ ਤੇ। ਇੱਕ ਪਿੰਡ ਦੀ ਜੇ 1000 ਕਿੱਲਾ ਜ਼ਮੀਨ ਆ ਤਾਂ ਕੀ ਗੱਲ ਉੱਥੇ ਚੌਲ ਦੀਆਂ ਦੋ ਫੈਕਟਰੀਆਂ ਨਹੀਂ ਲੱਗ ਸਕਦੀਆਂ? ਉੱਥੇ ਕਿੰਨੀ ਕਣਕ ਹੁੰਦੀ ਆ, ਕਿੰਨੀ ਫਸਲ ਹੁੰਦੀ, ਕਿੰਨੀ ਮੱਕੀ ਹੁੰਦੀ, ਕੀ ਗੱਲ ਅਸੀਂ ਮੱਕੀ ਦੇ ਪ੍ਰੋਡਕਟ ਬਣਾ ਕੇ ਨਹੀਂ ਵੇਚ ਸਕਦੇ? ਵੀਰੋ, ਇਹ ਚੀਜ਼ਾਂ ਸੋਚਣੀਆਂ ਪੈਣੀਆਂ ਆ। ਇੱਕ ਆ ਭੰਡ ਨਚਾਰ ਮਹਿਕਮਾ ਜਿਹੜਾ, ਇਹਨੂੰ ਸੁਣਨਾ ਬੰਦ ਕਰ ਦਿਓ। ਉਹ ਬੰਦੇ ਸੁਣੋ ਜਿਹੜੇ ਸੱਚੀ ਪੰਜਾਬ ਦੀ ਗੱਲ ਕਰਦੇ ਆ। ਤੇ ਭਈਆਂ ਦਾ ਜਿਹੜਾ ਵਾ, ਇਹ ਵੀਰੋ, ਇਹ ਸੋਚਣਾ ਪੈਣਾ। ਸਭ ਤੋਂ ਪਹਿਲਾਂ ਤਾਂ ਪਿੰਡੋਂ ਪਿੰਡ ਗ੍ਰਾਮ ਪੰਚਾਇਤ ਖੜ੍ਹੀ ਕਰੋ, ਕੋਈ ਤੁਹਾਡਾ ਲੀਡਰ ਹੋਵੇ, ਉਹਦੇ ਪਿੱਛੇ ਚਾਰ ਬੰਦੇ ਖੜ੍ਹੇ ਹੋਣ, ਸੱਚੇ ਲੀਡਰ ਖੜ੍ਹੇ ਕਰੋ ਆਪਣੇ। ਇਹ ਜਿਹੜਾ ਸਰਪੰਚ ਹੈ, ਇਹ ਤਾਂ ਸਰਕਾਰੀ ਹੁੰਦਾ, ਉੱਪਰੋਂ ਆਉਂਦਾ, ਉੱਪਰਲਿਆਂ ਜੋ ਕਿਹਾ ਇਹਨੇ ਉਹ ਕਰਨਾ, ਪਿੰਡ ਵਾਸਤੇ ਕੁਛ ਨਹੀਂ ਕਰਨਾ। ਇਹ ਇੱਕ ਸਰਕਾਰੀ ਮਹਿਕਮਾ ਆ। ਇਹ ਆਪਣਾ ਪਿੰਡ ਦਾ ਕੀ ਆ? ਪਿੰਡ 'ਚ ਗ੍ਰਾਮ ਪੰਚਾਇਤ ਆ, ਲਾਗੇ 10 ਪਿੰਡ ਆ, ਉਹ 10 ਪਿੰਡਾਂ ਦੇ ਗ੍ਰਾਮ ਪੰਚਾਇਤ ਪ੍ਰਮੁੱਖ ਬਹਿਣ, ਇੱਕ ਏਕਤਾ ਹੋਵੇ, ਇੱਕ ਸ਼ਕਤੀ ਬਣੇ, ਜਿਹੜੀ ਸਾਡੇ ਵਿੱਚ ਹੈ ਨਹੀਂ। ਅਸੀਂ ਸਿਰਫ ਸੋਸ਼ਲ ਮੀਡੀਆ ਤੇ ਜੋ ਦੇਖ ਲੈਂਦੇ, ਬਸ ਉਹਦੇ ਜੋਗੇ ਹੀ ਬਣ ਕੇ ਰਹਿ ਜਾਂਦੇ ਹਾਂ। ਵੀਰੋ, ਸੋਚਣਾ ਪੈਣਾ ਆ। ਇਹ ਬੱਚਾ ਜਿਹੜਾ ਇਹਦਾ ਕਤਲ ਹੋਇਆ, ਇਹ ਪਹਿਲੀ ਘਟਨਾ ਨਹੀਂ ਹੈਗੀ ਤੇ ਨਾ ਇਹ ਆਖਰੀ ਘਟਨਾ ਆ। ਤੇ ਇਹ ਸਭ ਹੋ ਕੇ ਵੀ ਸਾਡੇ ਵੱਲੋਂ ਸਿਰਫ ਵੀਡੀਓ 'ਚ ਰੌਲਾ ਰੱਪੇ ਤੋਂ ਬਿਨਾਂ ਕੁਛ ਵੀ ਨਹੀਂ ਕੀਤਾ ਜਾ ਰਿਹਾ। ਵੀਰੋ, ਚੰਗੇ ਕਦਮ ਚੁੱਕਣੇ ਪੈਣੇ ਆ, ਆਪਣੀਆਂ ਗ੍ਰਾਮ ਪੰਚਾਇਤਾਂ ਬਣਾਉਣੀਆਂ ਪੈਣੀਆਂ, ਇੱਕ ਸ਼ਕਤੀ ਜਨਤਾ ਦੀ ਹੋਵੇ।
ਆਪਣੀ ਜਨਤਾ ਦੀ ਕੋਈ ਸ਼ਕਤੀ ਨਹੀਂ ਹੈਗੀ। ਕੋਈ ਪਿੰਡ ਕਿਸੇ ਲੀਡਰ ਪਿੱਛੇ, ਕੋਈ ਕਿਸੇ ਪਿੱਛੇ, ਕੋਈ ਕਿਸੇ ਪਿੱਛੇ, ਜੋ ਉੱਪਰੋਂ ਆਰਡਰ ਆਉਂਦਾ ਉਸੇ ਹਿਸਾਬ ਨਾਲ ਚੱਲਦੇ। ਵੀਰੋ, ਆਪਣੀ ਤਾਕਤ ਪਛਾਣੋ, ਖੁਦ ਕਰਨਾ ਪੈਣਾ ਆ। ਆਹ ਜਿੰਨੇ ਹੁਣ ਹੜ੍ਹ 'ਚ ਆਇਆ ਤੇ ਉਹ ਲੋਕੀ ਉੱਥੇ ਵੀਡੀਓ ਬਣਾ ਬਣਾ ਕੇ ਫੰਡ ਲੈ ਕੇ ਗਾਂਹ ਗਏ। ਉਹ ਪਿੰਡ ਵਾਲਿਆਂ ਨੂੰ ਫੇਰ ਬਿਸਕੁਟ ਮਿਲ ਗਏ, ਕੇਲੇ ਮਿਲ ਗਏ, ਹੈ ਨਾ, ਰੋਟੀ ਲੰਗਰ ਮਿਲ ਗਿਆ, ਬਸ ਉਸ ਤੋਂ ਅੱਗੇ ਉਹਨਾਂ ਦੀ ਕੋਈ ਹੈਲਪ ਨਹੀਂ ਹੋ ਚੁੱਕੀ। ਜਦ ਕਿ ਵਿਦੇਸ਼ਾਂ ਤੋਂ ਕਰੋੜਾਂ ਅਰਬਾਂ ਦਾ ਫੰਡ ਆਇਆ, ਉਹ ਸਾਰਾ ਗੇਮ ਹੋ ਗਈ ਵੀਰੋ, ਸਾਰੀ ਗੇਮ ਹੋ ਗਈ। ਔਰ ਸਾਰੀ ਗੇਮ ਵਾਸਤੇ ਹੀ, NGO ਦੀ ਗੇਮ ਵਾਸਤੇ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਪਏ ਆ ਕਿ ਫੰਡ ਦਾ ਮੌਕਾ ਆ, ਮੀਂਹ ਵਾਂਗੂ ਫੰਡ ਆ ਰਿਹਾ, ਇਹਨੂੰ ਕੈਚ ਕਰ ਲਈਏ, ਕੈਪਚਰ ਕਰ ਲਈਏ, ਹੈ ਨਾ। ਔਰ ਜਨਤਾ ਤੱਕ ਨਹੀਂ ਜਾ ਰਿਹਾ, ਉਹ ਵਿਚਲੇ ਬੰਦੇ ਹੀ ਅਮੀਰ ਹੋ ਗਏ, ਮਜ਼ੇ ਲੈ ਗਏ, ਬਸ ਇਸ ਤੋਂ ਅੱਗੇ ਸਾਡਾ ਕੁਛ ਨਹੀਂ ਹੋਇਆ। ਧੰਨਵਾਦ ਵੀਰੋ, ਚੀਜ਼ਾਂ ਸੋਚਣ ਵਾਲੀਆਂ ਆ। ਜਿਸ ਕੌਮ ਕੋਲ ਕੋਈ ਆਪਣਾ ਆਗੂ ਨਾ ਹੋਵੇ, ਸਾਡੇ ਜਿਹੜੇ ਆਗੂ ਉਹ ਵੀ ਬਹਿਰੂਪੀਏ ਜਿਹੇ ਬਣ ਕੇ ਆਉਂਦੇ ਆ। ਅਸਲ ਵਿੱਚ ਸਾਡਾ ਕੋਈ ਆਗੂ ਨਹੀਂ, ਸਾਨੂੰ ਆਗੂ ਚਾਹੀਦਾ ਆ ਚੌਧਰੀ ਛੋਟੂ ਰਾਮ ਜੀ ਵਰਗਾ। ਜਦੋਂ ਉਹੋ ਜਿਹੇ ਆਗੂ ਹੋਣਗੇ, ਆਟੋਮੈਟਿਕ ਜਨਤਾ ਦਾ ਫਾਇਦਾ ਹੋਏਗਾ। ਇਹ ਬਹਿਰੂਪੀਏ ਆਗੂ ਤੁਹਾਨੂੰ ਚਾਰ ਕੁ ਵਧੀਆ ਵਧੀਆ ਗੱਲਾਂ ਸੁਣਾ ਕੇ ਪਿੱਛੇ ਲਾ ਲੈਂਦੇ ਆ, ਪਰ ਇਹ ਕਰਦੇ ਕੱਖ ਨਹੀਂ। ਇਹ ਉੱਪਰੋਂ ਜਿਵੇਂ ਕਿਹਾ ਜਾਂਦਾ ਉਵੇਂ ਉਵੇਂ ਆ। ਤੁਸੀਂ ਆਪਣੇ ਬੰਦੇ ਖੜ੍ਹੇ ਕਰੋ, ਆਪਣੀ ਸ਼ਕਤੀ ਬਣਾਓ, ਜਨ ਜਨ ਦੀ ਸ਼ਕਤੀ ਹੋਵੇ ਤੇ ਉਹ ਚੀਜ਼ਾਂ ਵੀਰੋ, ਬਹੁਤ ਅਨਪੜ੍ਹਤਾ ਸਾਡੇ ਪੰਜਾਬੀਆਂ 'ਚ ਆ ਗਈ ਆ ਵੀਰੋ, ਇਹ ਸੋਚਣਾ ਪੈਣਾ। ਧੰਨਵਾਦ ਵੀਰੋ, ਧੰਨਵਾਦ।